ਵੇਖਾਂ ਇਹਨਾਂ ਦੇ ਕੰਮ, ਉੱਤੋਂ 8 ਵੱਜ ਗਏ, ਅਜੇ ਤੱਕ ਨਹੀਂ ਉੱਠੇ, ਕਿੱਦਾਂ ਸੁੱਤੇ ਆ। ਮਾਤਾ ਨੂੰ ਵੀ ਨਹੀਂ ਮਾਸਾ ਹੈਗਾ ਕਿ ਉਹਨਾਂ ਨੂੰ ਮੈਂ ਠਾਲ ਹੀ ਦੇਵਾਂ। ਘਰ ਵੀ ਭਲਾ ਇੰਨੇ ਇੰਨੇ ਵਜੇ ਤੱਕ ਸੁੱਤੇ ਹੋਣਗੇ। ਕੋਈ ਗੱਲ ਨਹੀਂ, ਕਰਦੀ ਇਹਨਾਂ ਦਾ ਤੇ ਇਲਾਜ।
ਇੰਦਰ, ਚਾਹ ਬਣ ਗਈ ਪੁੱਤ?
ਹਾਂਜੀ।
ਮੈਂ ਨਿਆਣਿਆਂ ਨੂੰ ਦਵਾਂ, ਪਾ ਦਿਆਂ ਦੋ ਕੱਪਾਂ 'ਚ?
ਨਿਆਣਿਆਂ ਨੂੰ ਚਾਹ ਤੇ ਤੁਸੀਂ ਦੇ ਲਓ। ਪਹਿਲਾਂ ਤੁਹਾਨੂੰ ਨਹੀਂ ਪਤਾ, 8 ਵੱਜ ਗਏ ਉੱਤੋਂ, ਅਜੇ ਤੱਕ ਉੱਠੇ ਨਹੀਂ ਆ। ਉਹ ਨਿਆਣੇ ਇੰਨੇ ਵੀ ਨਹੀਂ ਨਿਆਣੇ ਹੈਗੇ ਜਿੰਨੇ ਤੁਸੀਂ ਉਹਨਾਂ ਨੂੰ ਬਣਾਉਣ ਡਏ ਜੇ।
ਚੱਲ ਪੁੱਤ, ਕੋਈ ਗੱਲ ਨਹੀਂ, ਆਪੇ ਉਹਨਾਂ ਨੇ ਗਿੱਝ ਜਾਣਾ ਜੇ, ਪਹਿਲਾ ਦਿਨ ਹੀ ਆਏ ਨੇ, ਹੌਲੀ ਹੌਲੀ ਆਪੇ ਕੰਮ ਕਰਨ
ਨਹੀਂ ਤੇ ਮਾਤਾ, ਘਰ ਵੀ ਉਹ ਇੰਨੇ ਵਜੇ ਤੱਕ ਪਏ ਰਹਿੰਦੇ ਹੋਣਗੇ।
ਮੈਂ ਕਿਹੜੀ ਵੇਖਣ ਡਈ ਜਾ ਕੇ?
ਵੇਖਣ ਨਹੀਂ ਡਈ ਤੇ ਤੂੰ ਠਾਲ ਹੀ ਦਿੰਦੀ ਉਹਨਾਂ ਨੂੰ।
ਮੈਂ ਕਿਹਾ ਚੱਲ ਹੁਣ ਚਾਹ ਖੜ ਕੇ ਫੇਰ।
ਉਦਾਂ ਤਾਂ ਤੁਸੀਂ ਕੱਲ ਕਹਿਣ ਡੇ, ਕੋਈ ਗੱਲ ਨਹੀਂ, ਉਹ ਕੰਮ ਕਰਾ ਦਿਆ ਕਰੂਗੀ ਕੁੜੀ ਨਾਲ। ਉਹ ਨਿੱਕੀ ਆ, ਉੱਠ ਕੇ ਕੰਮ ਨਹੀਂ ਕਰਾ ਸਕਦੀ? ਕਿੰਨਾ ਕੰਮ ਮੈਂ ਕਰ ਲਿਆ ਵਾ।
ਕੋਈ ਗੱਲ ਨਹੀਂ, ਆਪੇ ਕਰਾ ਲਿਆ ਕਰੂਗੀ। ਮੈਂ ਕਹਿ ਦਿੰਨੀ ਉਹਨੂੰ ਵੀ ਪੁੱਤ ਟਾਈਮ ਨਾਲ।
ਨਾਲੇ ਮਾਤਾ, ਮੇਰੀ ਸੁਣ ਲੈ ਗੱਲ, ਮੇਰੇ ਪੁੱਛੇ ਤੋਂ ਬਗੈਰ ਨਾ ਅਲਮਾਰੀ ਨੂੰ ਹੱਥ ਨਹੀਂ ਲੱਗਣਾ ਚਾਹੀਦਾ। ਜਿਹੜੇ ਉਹਨੂੰ ਮੁੰਡੇ ਨੂੰ ਕੱਪੜੇ ਦਿੱਤੇ ਪਾਉਣ ਨੂੰ ਉਹਦੇ ਮਾਮੇ ਦੇ, ਉਹ ਕਿਉਂ ਕੱਢ ਕੇ ਦਿੱਤੇ ਆ? ਕੀ ਗੱਲ, ਉਹ ਆਪਣਾ ਕੋਈ ਲੀੜਾ ਨਹੀਂ ਲੈ ਕੇ ਆਇਆ? ਨਵੇਂ ਕੱਪੜੇ ਸੀ ਉਹਦੇ ਜਿਹੜੇ ਉਹਨੂੰ ਕੱਢ ਕੇ ਦੇਤੇ ਆ।
ਕੋਈ ਗੱਲ ਨਹੀਂ ਪੁੱਤ, ਉਹ ਵੀ ਉਹ ਭਣੇਵਾਂ ਹੀ ਆ ਉਹਦਾ। ਮਾਮੇ ਦੇ ਪਾ ਲਏ ਕੱਪੜੇ, ਫੇਰ ਕੀ ਹੋਇਆ? ਹੋਰ ਕਿਹਦੇ ਪਾਵੇ ਉਹ? ਹੁਣ ਮਾਮੇ ਦੇ ਹੀ ਪਾਉਣੇ, ਜਦੋਂ ਉਹਦੇ ਕੋਲ ਕੱਪੜੇ ਵਿਚਾਰੇ ਕੋਲ ਓਨੇ ਕੁ ਵਾ।
ਤਾਂ ਤੂੰ ਏਦਾਂ ਹੀ ਕਰ ਕਰਕੇ ਨਾ ਉਹਨਾਂ ਨੂੰ ਭੂਏ ਚੜਾ ਦੇਣਾ ਵਾ, ਤੇ ਮੈਂ ਇਹ ਕੰਮ ਨਹੀਂ ਗੇ ਹੋਣ ਦੇਣੇ, ਠੀਕ ਆ ਨਾ? ਮੈਨੂੰ ਲੱਗਦਾ ਵਾ ਮੈਨੂੰ ਹੁਣ ਬਾਰੀ ਨੂੰ ਨਾ ਜਿੰਦਾ ਹੀ ਲਾਉਣਾ ਪੈਣਾ ਵਾ। ਅੱਗੇ ਤੇ ਨਹੀਂ ਮੈਂ ਲਾਉਂਦੀ, ਪਰ ਹੁਣ ਮੈਂ ਲਾਉਣਾ ਈ ਓ।
ਪੁੱਤ, ਗੱਲ ਏਦਾਂ ਵਾ ਵੀ ਉਹਨਾਂ ਵਿਚਾਰੇ ਤੇਰੇ ਕੋਲ ਬਹਿ ਰਹਿਣਾ ਵਾ? 10 ਦਿਨ ਰਹਿ ਲੈਣਗੇ, 15 ਦਿਨ ਰਹਿ ਲੈਣਗੇ, ਆਪਣੇ ਘਰ ਚਲੇ ਹੀ ਜਾਣਾ ਵਾ ਤੇ।
ਬਸ ਕਰ ਮਾਤਾ, ਤੂੰ ਭਾਲਣ ਵਾਸਤੇ ਲਿਆਈ ਆ, ਮੇਰੇ ਸਿਰ ਤੇ ਲਿਆ ਕੇ ਭਾਲ ਤੇ ਦਿੱਤੇ ਆ, ਹੋਰ ਤੂੰ ਕਿੱਦਾਂ ਭਾਲਣੇ ਆ?
ਨਹੀਂ, ਇੰਨਾ ਨਹੀਂ ਗੁੱਸਾ ਧੀਏ ਕਰੀਦਾ, ਤੇਰੇ ਵੀ ਕੁਛ ਲੱਗਦੇ ਹੀ ਆ, ਤੇਰੇ ਵੀ ਦੋਹਤੀ ਦੋਹਤਾ ਵਾ, ਮੇਰੇ ਕਿਹੜੇ ਬਹੁਤੇ ਨੇ?
ਤੇਰੇ ਹੀ ਬਹੁਤੇ ਆ, ਜਿਹਨੂੰ ਜ਼ਿਆਦਾ ਦਰੇਕ ਚੜਿਆ ਵਾ।
ਏਦਾਂ ਦੇ ਚਾਹ ਪਾ ਕੇ ਮੈਂ ਫੜਾਵਾਂ, ਗੁੱਸਾ ਨਹੀਂ ਕਰੀਦਾ ਹੁੰਦਾ।
ਮੇਰੇ ਨਹੀਂ ਲੱਗਦੇ। ਚਾਹ ਤੇ ਹੁਣ ਮੈਨੂੰ ਦੇਣੀ ਪੈਣੀ, ਢਾਇਆ ਉਹਨਾਂ ਨੂੰ ਚਾਹ।
ਸੁੱਤੇ ਜੇ? ਤਾਂ ਉੱਠੋ ਹਾਂ, ਮੇਰੀ ਗੱਲ ਸੁਣੋ ਜਰੀ ਕੁ।
ਹਾਂਜੀ, ਦੱਸੋ।
ਨਹਾ ਨੂਹ ਕੇ ਨੀਂਦ ਆ ਗਈ ਤੁਹਾਨੂੰ?
ਆਹ ਨੀਂਦ ਫਿਰ ਆਉਣੀ ਸੀ, ਰੋਟੀ ਪਾਣੀ ਖਾ ਲਿਆ।
ਆਹ ਚੱਲ, ਇਹ ਤੇ ਕੰਮ ਕੁਮ ਕਰਕੇ ਆਏ ਤੇ ਨੀਂਦ ਤੇ ਫਿਰ ਆਉਣੀ ਸੀ। ਤੇ ਉਹ ਮੇਰੀ ਗੱਲ ਸੁਣੋ, ਮੈਂ ਗੱਲ ਤੁਹਾਡੇ ਨਾਲ ਕਰਨੀ ਸੀ।
ਹਾਂਜੀ।
ਲਵਲੀ ਨੂੰ ਰਿਸ਼ਤੇ ਤੇ ਬੜੇ ਹੀ ਆਉਣ ਡਏ ਆ।
ਅੱਛਾ।
ਬੜੇ ਜਾਣੇ ਦੱਸ ਪਾਈ, ਤੁਹਾਨੂੰ ਵੀ ਪਾਈ, ਮੈਨੂੰ ਵੀ ਪਾਈ, ਪਰ ਨਾ ਮਾਹੌਲ ਦੇ ਹਿਸਾਬ ਨਾਲ ਮੈਨੂੰ ਡਰ ਜਿਹਾ ਲੱਗਦਾ ਸਮੇਂ ਤੋਂ।
ਪਰ ਰਮਨ, ਇੱਥੇ ਬਾਹਰ ਖਲੋ ਜਾਈਏ ਨਾ ਗੇਟ ਅਗਾੜੀ, ਤੇ ਪੁੱਛਦੇ ਰਹਿੰਦੇ ਆ ਲੋਕ ਵੀ
ਲੋਕਾਂ ਨੂੰ ਪਤਾ ਵਾ ਵੀ ਹੁਣ ਮੁੰਡਾ ਜਵਾਨ ਹੋਇਆ ਵਾ, ਪੈਲੀ ਬੰਨਾ ਵੀ ਹੈਗਾ ਵਾ, ਤੇ ਵਿਆਹੁਣਾ ਤੇ ਇੰਨਾ ਹੈ ਹੀ ਆ। ਹਰ ਕੋਈ ਚਾਹੁੰਦਾ ਵਾ ਵੀ ਸਾਡੇ ਰਿਸ਼ਤੇਦਾਰਾਂ ਵਿੱਚੋਂ ਵੀ ਕੁੜੀ ਆਊਗੀ ਤੇ ਧੀ ਭੈਣ ਸੌਖੀ ਹੋਵੇ, ਤੇ ਚੱਲ ਸੋਭਾ ਹੀ ਮਿਲਦੀ ਆ ਵੀ ਸੌਖੇ ਥਾਂ ਰਿਸ਼ਤਾ ਕਰਾਇਆ ਵਾ।
ਸੌਖੀ ਰਹੂਗੀ। ਬਿਲਕੁਲ।
ਤੇ ਮੈਨੂੰ ਨਾ ਡਰ ਜਿਹਾ ਇਹ ਲੱਗਦਾ ਵਾ, ਅੱਜ ਕੱਲ੍ਹ ਨਾ ਲੋਕਾਂ ਦੇ ਵਿੱਚ ਓਹਲਾ ਪਰਦਾ ਬੜਾ ਵਾ।
ਓਏ ਇਹ ਤਾਂ ਗੱਲ ਤੇਰੀ ਸਹੀ ਆ ਰਮਨ, ਲੋਕੀ ਦੱਸਦੇ ਕੁਛ ਵਾ ਤੇ ਨਿਕਲਦਾ ਕੁਛ ਵਾ।
ਤੇ ਮੈਨੂੰ ਇਹ ਹੀ ਵੀ ਰਿਸ਼ਤੇਦਾਰੀ ਵਿੱਚ ਰਿਸ਼ਤਾ ਮਿਲ ਜਾਂਦਾ ਨਾ ਤੇ ਵਧੀਆ ਗੱਲ ਵਾ। ਗੱਲ ਇਹ ਆ ਵੀ ਰਿਸ਼ਤੇਦਾਰਾਂ ਵਿੱਚ ਕੁੜੀ ਹੋਊ ਨਾ, ਕੱਲ ਨੂੰ ਉਨੀ ਇੱਕੀ ਵੀ ਮੇਰੇ ਨਾਲ ਕਰੂਗੀ ਨਾ, ਸੌ ਵਾਰਾਂ ਸੋਚੂਗੀ ਵੀ ਮੇਰੇ ਘਰ ਪਤਾ ਲੱਗੂਗਾ ਉਹ ਕੀ ਕਹਿਣਗੇ। ਮੈਂ ਤਾਂ ਕਰਕੇ ਕਹਿੰਨੀ ਆ।
ਓਏ ਆਹੋ, ਵੀ ਅਗਲੀ ਨੂੰ ਸੌ ਸੰਗ ਸ਼ਰਮ ਹੋਊਗੀ ਆਪਣੀ। ਗੱਲ ਤੇ ਤੇਰੀ ਠੀਕ ਆ।
ਜੇ ਭੈਣ ਜੀ ਨੂੰ ਪੁੱਛ ਲਓ, ਜੇ ਭੈਣ ਜੀ ਦੇ ਤੱਕ ਵਿੱਚ ਕੋਈ ਕੁੜੀ ਹੈਗੀ ਹੈ ਰਿਸ਼ਤੇਦਾਰਾਂ 'ਚ, ਤੇ ਮੈਂ ਵੀ ਵੀਰ ਨੂੰ ਫੋਨ ਕਰ ਦਿੰਨੀ ਆ।
ਤੇ ਜੇ ਹੈਗਾ ਉਹ ਮੈਂ ਤਾਂ ਆਪਣੇ ਯਾਰਾਂ ਦੋਸਤਾਂ ਨੂੰ ਵੀ ਕਿਹਾ ਵਾ।
ਹਾਂ।
ਕਿ ਤੁਹਾਨੂੰ ਪਤਾ ਹੀ ਆ ਵੀ ਯਾਰ ਲਵਲੀ ਦਾ ਰਿਸ਼ਤਾ ਕਰਨਾ ਵਾ।
ਆਹੋ ਬਿਲਕੁਲ, ਨਾ ਕੁਝ ਖਾਵੇ ਨਾ ਕੁਝ ਪੀਵੇ ਮੁੰਡਾ।
ਹਾਂ, ਤੇ ਉਹ ਕਹਿੰਦੇ ਵੀ ਚੱਲ ਕੋਈ ਨਹੀਂ, ਜੇ ਚੰਗਾ ਘਰ ਬਾਰ ਮਿਲੂਗਾ ਨਾ, ਤੇ ਫਿਰ ਨਾਲੇ ਪੜ੍ਹੀ ਲਿਖੀ ਕੁੜੀ ਹੋਊਗੀ, ਤੇ ਅਸੀਂ ਜ਼ਰੂਰ ਦੱਸਾਂਗੇ ਤੁਹਾਨੂੰ।
ਆਹੋ, ਪਤਾ ਕੀ, ਅੱਜ ਕੱਲ੍ਹ ਸਮੇਂ ਨੀ ਗੇ ਚੰਗੇ ਹੈਗੇ।
ਤੇ ਜੇ ਤੇਰੇ ਭਰਾ ਕੋਲ ਹੈਗਾ ਕੋਈ ਰਿਸ਼ਤਾ ਤਾਂ ਉਹਨੂੰ ਪੁੱਛ ਲਾ।
ਹਾਏ, ਮੇਰੇ ਭਰਾ ਨੇ ਕਿਹੜਾ ਹੱਥ ਵਿੱਚ ਫੜਿਆ ਵਾ? ਉਹ ਤੇ ਗੱਲ ਕੀਤੀ ਹੀ ਆ ਨਾ, ਉਹਦੇ ਨਾਲ ਗੱਲ ਕਰੂੰਗੀ ਵੀ ਵੀਰ ਵੇਖੀਂ ਕਿਤੇ ਜੇ ਰਿਸ਼ਤਾ ਹੋਊਗਾ ਤੇ ਦੱਸੀਂ ਮੈਨੂੰ। ਆਪੇ ਭਾਬੀ ਨਾਲ ਗੱਲ ਕਰੂਗਾ, ਗਾੜੀ ਹੁੰਦਾ ਹੀ ਆ ਰਿਸ਼ਤੇਦਾਰਾਂ ਦੇ ਵਿੱਚ।
ਓਏ ਆਹੋ, ਗਾੜੀ ਉਹਦੀਆਂ 100 ਰਿਸ਼ਤੇਦਾਰੀਆਂ ਵਾ।
ਆ ਮੈਂ ਕਿਹਾ ਵਿਆਹੀਏ ਹੁਣ ਗਾਂਹ, ਘਰ ਵਿੱਚ ਰੌਣਕ ਹੋਵੇ ਮਾਸਾ। ਐਵੇਂ ਅੰਤਰ ਮੂੰਹ ਚੁੱਕ ਕੇ ਬੈਠੇ ਰਹੀਦਾ ਵਾ। ਤੁਸੀਂ ਬੰਬੀ ਤੇ ਚੱਲ ਜਾਂਦੇ, ਸਾਰਾ ਦਿਨ ਲੰਘਦਾ ਹੀ ਨਹੀਂਗਾ ਮੇਰਾ। ਰਸੋਈ ਵਿੱਚ ਵੀ ਕਿੰਨਾ ਕੁ ਕੰਮ ਕਰ ਲੈਣਾ, ਕੰਮ ਕਰਕੇ ਵਿਹਲੀ ਹੋ ਜਾਂਦੀ ਆ।
ਉਹ ਨਾਲੇ ਇਹ ਆ ਵੀ ਕੱਲਿਆਂ ਦਾ ਟਾਈਮ ਪਾਸ ਨਹੀਂ ਹੁੰਦਾ, ਦੋ ਜਾਣੀਆਂ ਹੋਣ ਤੇ ਗੱਲਾਂ ਬਾਤਾਂ ਮਾਰਦੀਆਂ ਰਹਿੰਦੀਆਂ।
ਉਹ ਮੈਂ ਤੁਹਾਡੇ ਨਾਲ ਇਹੋ ਹੀ ਗੱਲ ਕਰਨੀ ਸੀ।
ਚੱਲ ਕੋਈ ਨਹੀਂ, ਕਰ ਲਾ ਆਪਣੇ ਵੀਰ ਨਾਲ ਵੀ ਤੂੰ ਗੱਲ।
ਉਹ ਤੇ ਕਰ ਲੂੰ, ਤੇ ਪੈਲੀ ਦਾ ਕਿੱਦਾਂ ਫਿਰ, ਕਰ ਲਈ ਉਹਨਾਂ ਗੱਲ ਵੀ?
ਉਹ ਹੋਈ ਆ ਮੇਰੀ ਗੱਲ।
ਕੀ ਆਂਦਾ ਸੀ?
ਤੇ ਉਹ ਕਹਿੰਦਾ ਵੀ ਕਿਸੇ ਦਿਨ ਜਾ ਕੇ ਤੇ ਬਿਆਨਾ ਕਰ ਲਓ ਮੇਰੇ ਨਾਲ।
ਆਹੋ।
ਤੇ ਰਜਿਸਟਰੀ ਦਾ ਤੁਸੀਂ ਟਾਈਮ ਰੱਖ ਲਓ ਤੇ ਫਿਰ ਕਰ
ਉਹ ਤੁਸੀਂ ਟਾਈਮ ਰੱਖ ਲਓ, ਝੋਨੇ ਦੇ ਦਾਂਗੇ ਪੈਸੇ, ਕੁਛ ਕਮਾਦ ਦੇ ਆ ਜਾਣੇ, ਕੁਛ ਝੋਨੇ ਦੇ ਆ ਜਾਣੇ ਤੇ ਉਹਦੇ ਦਿੱਤੇ ਜਾਣਗੇ। ਫਿਕਰ ਨਾ ਕਰਿਆ ਕਰੋ। ਮੁੰਡਾ ਸਾਡਾ ਤੇ ਕਮਲੀਆਂ ਗੱਲਾਂ ਕਰਦਾ ਵਾ, ਆਂਦਾ ਵਿਆਹ ਤੇ ਇੰਨਾ ਖਰਚਾ ਕਰਨਾ ਵਾ, ਵਿਆਹ ਤੇ ਕਿੰਨੇ ਕੁ ਲੱਗ ਜਾਣਗੇ?
ਉਹ ਮੇਰਾ ਤਾਂ ਇਰਾਦਾ ਚੁੰਨੀ ਚੜਾ ਕਰਕੇ ਤੇ ਪਰੇ ਮਾਰੀਏ।
ਮੇਰਾ ਵੀ ਇਹੋ ਇਰਾਦਾ ਵਾ, ਚੁੰਨੀ ਚੜਾ ਕਰਕੇ ਨਾ ਆਪਣੇ ਘਰ ਪਾਰਟੀ ਕਰ ਲਾਂਗੇ।
ਹੋਰ।
ਕਿਉਂਕਿ ਵੇਖੋ, ਅਸੀਂ ਨਾਲ ਲੋਕਾਂ ਨੂੰ ਖੜਨਾ, ਲੋਕਾਂ ਖਾ ਪੀ ਕੇ ਘਰਾਂ ਨੂੰ ਆ ਜਾਣਾ। ਕਿਸੇ ਨੇ ਕਹਿਣਾ ਉਹਨਾਂ ਵਧੀਆ ਕੀਤਾ, ਕਿਸੇ ਨੇ ਕਹਿਣਾ ਲੂਣ ਵੱਧ ਸੀ, ਕਿਸੇ ਨੇ ਕਹਿਣਾ ਘੱਟ ਸੀ। ਅੱਜ ਕੱਲ੍ਹ ਦੁਨੀਆ ਜਿਹੜੀ ਆ ਨਾ, ਇਹ ਨਹੀਂ ਸਾਧੀ ਜਾਂਦੀ। ਦਾਤੀ ਨੂੰ ਇੱਕ ਬੰਨੇ ਦੰਦੇ ਹੁੰਦੇ ਆ, ਦੁਨੀਆ ਨੂੰ ਦੋਹੀਂ ਪਾਸੇ ਹੁੰਦੇ ਆ।
ਵਾਕਈ ਦੁਨੀਆ ਨੂੰ ਦੋਵੇਂ ਪਾਸੇ ਹੀ ਆ।
ਹਨਾ?
ਸਹੀ ਗੱਲ ਆ।
ਤੇ ਐਵੇਂ ਧੀ ਵਾਲਿਆਂ ਦਾ ਵਿਚਾਰਿਆਂ ਦਾ ਹੀ ਖਰਚ ਕਰਾਵਾਂਗੇ, ਪੜ੍ਹਾਈ ਲਿਖਾਈ ਹੁੰਦੀ ਆ, ਅਗਲਿਆਂ ਨੇ ਸੌ ਖਰਚੇ ਕੀਤੇ ਹੁੰਦੇ ਆ।
ਓਏ ਆਹੋ, ਇਹ ਤਾਂ ਤੇਰੀ ਗੱਲ ਠੀਕ ਆ। ਚੱਲ ਇਦਾਂ ਹੀ ਕਰ ਲੈਂਦੇ ਆ।
ਆਹੋ, ਤੇ ਚੱਲ ਕੋਈ ਨਹੀਂ, ਮੈਂ ਕਰੂੰਗੀ ਵੀਰ ਨੂੰ ਫੋਨ ਤੇ ਕਰੂੰਗੀ ਗੱਲ।
ਚਲੋ ਠੀਕ ਆ।
ਪਾਓ ਲੰਮੇ ਤੁਸੀਂ, ਪੈ ਜਾਓ ਫਿਰ।
ਨਹੀਂ, ਲੰਮੇ ਕੀ ਪੈਣਾ ਹੁਣ, ਤੂੰ ਉਠਾਤਾ।
ਪੁੱਤ, ਉੱਠੋ ਤਾਂ, ਚਾਹ ਪੀ ਲਓ ਉੱਠ ਕੇ। ਉੱਠ ਮੇਰਾ ਪੁੱਤ, ਉੱਠ ਧੀਏ, ਤੂੰ ਵੀ ਉੱਠ, ਉੱਠੋ, ਚਾਹ ਪੀਓ। ਚਾਹ ਪੀ ਲਓ। ਹੁਣ ਧੁੱਪ ਵੇਖੋ ਕਿੱਥੇ ਦਿਨ ਚੜ੍ਹ ਕੇ ਆਇਆ ਵਾ, ਹੈਂ। ਐਸ ਵੇਲੇ ਤੱਕ ਨਹੀਂ ਸੁੱਤੇ ਰਹੀਦਾ ਹੁੰਦਾ ਪੁੱਤ, ਨਾ ਹੀ ਕੋਈ ਕੰਮ ਕੁਮ ਕਰਾ ਲਈਦਾ ਹੁੰਦਾ ਵਾ।
ਨਾਲ ਮਾਮੀ ਆਪਣੀ ਦੇ, ਹੈਂ? ਆਹੋ, ਤੁਹਾਨੂੰ ਪਤਾ ਹੀ ਆ ਸਾਰਾ। ਤੁਸੀਂ ਆਪ ਸਿਆਣੇ ਬਣੋ ਮੇਰਾ ਪੁੱਤ। ਮੇਰੇ ਕੋਲ
ਨਾਨੀ, ਮੈਂ ਲੈ ਆਉਣੀ ਚਾਹ ਜਾ ਕੇ, ਐਵੇਂ ਲੈ ਕੇ ਆਏ ਤੁਸੀਂ।
ਤੁਸੀਂ ਪੁੱਤ ਸੁੱਤੇ ਨਹੀਂ ਉੱਠੇ ਤੇ ਮੈਂ ਕਿਹਾ ਚੱਲ ਠਾਲਨੀ ਆ, ਨਾਲੇ ਚਾਹ ਦੇ ਦਿੰਨੀ ਆ ਘੁੱਟ, ਪੀ ਲੈਣਗੇ ਤੇ ਨਾਲੇ ਉੱਠ ਕੇ ਕੰਮ ਕਰਨਗੇ ਕੋਈ।
ਚੱਲ ਤੁਸੀਂ ਰਹਿਣ ਦਿੰਦੇ, ਮੈਂ ਲੱਗੀ ਸੀ ਉੱਠਣ ਤੇ ਮੈਂ ਚੱਲ ਜਾ ਕੇ ਲੈ ਆਉਂਦੀ ਆ।
ਚੱਲ ਕੋਈ ਗੱਲ ਨਹੀਂ, ਹੁਣ ਮੈਂ ਲੈ ਆਂਦੀ ਆ, ਹੁਣ ਤੁਸੀਂ ਪੀ ਲਓ। ਤੇ ਫੇਰ ਪੁੱਤ ਟਾਈਮ ਨਾਲ ਉੱਠਿਆ ਕਰੋ। ਟਾਈਮ ਨਾਲ ਉੱਠ ਕੇ ਨਾ, ਨਾਲੇ ਆਪਣਾ ਚਲੋ ਕੰਮ ਕਰਾਇਆ ਮਾਮੀ ਆਪਣੀ ਨਾਲ, ਨਾਲੇ ਚਾਹ ਪਾਣੀ ਪੀਤਾ।
ਠੀਕ ਆ।
ਹਾਂ, ਮੇਰੀ ਧੀ, ਸਿਆਣੀ ਬਣੀਦਾ ਹੁੰਦਾ ਵਾ।
ਕਰਨਾ, ਏਦਾਂ ਕਰ ਵੀ ਕੋਈ ਕੰਮ ਕੁਮ ਕਰਾ ਦੇ ਨਾਲ, ਏਦਾਂ ਬੈਠਾ ਨਾ ਰਹੀਂ ਹੁਣ।
ਕੋਈ ਗੱਲ ਨਹੀਂ।
ਮੈਂ ਵੀ ਚੱਲੀ ਆ ਮਾਮੀ ਵੱਲ ਤੇ ਮੈਂ ਵੀ ਜਾ ਕੇ ਕਰਾਉਣੀ ਆ ਕੋਈ ਨਾ।
ਕੋਈ ਗੱਲ ਨਹੀਂ, ਮੈਂ ਨਾ ਨਾਨੀ ਨੂੰ ਪੁੱਛ ਕੇ ਤੇ ਉਹ ਡੰਗਰਾਂ ਦਾ ਕੰਮ ਕਰ ਦਿੰਦਾ ਵਾਂ।
ਆਹੋ, ਕੋਈ ਨਾ ਕੋਈ ਕਰਾ ਦੀ।
ਖੁੱਲ ਗਈ ਜਾਗ ਤੁਹਾਡੀ?
ਮਾਮੀ ਜੀ, ਹੁਣੇ ਉੱਠੇ ਹੀ ਆ, ਬਸ ਚਾਹ ਹੀ ਪੀਤੀ ਆ।
ਉੱਤੋਂ ਸੂਰਜ ਨੂੰ ਤੇ ਅੱਗ ਲੱਗੀ ਆ ਤੇ ਤੁਹਾਨੂੰ ਨਹੀਂ ਪਤਾ ਵੀ ਦਿਨ ਚੜ ਗਿਆ ਵਾ ਤੇ ਉੱਠਣਾ ਵਾ?
ਉਹ ਮਾਮੀ ਜੀ, ਜਾਗ ਹੀ ਨਹੀਂ ਆਈ। ਤੁਹਾਨੂੰ ਪਤਾ ਸਹੀ ਘਰੇ ਟਾਈਮ ਨਾਲ ਹੀ ਉੱਠ ਕੇ ਜਾਂਦੀ ਆ ਤੇ ਪਤਾ ਹੁੰਦਾ ਵੀ ਇਹਨੇ ਵੀ ਕੰਮ ਤੇ ਜਾਣਾ ਵਾ।
ਜੇ ਘਰ ਟਾਈਮ ਨਾਲ ਉੱਠ ਜਾਂਦੀ ਆ, ਇੱਥੇ ਬਗਾਨਾ ਘਰ ਹੀ ਸਮਝ ਛੱਡਿਆ ਵੀ ਬਗਾਨਾ ਹੀ ਆ।
ਮਾਮੀ ਜੀ, ਗੱਲ ਉਹ ਨਹੀਂ ਆ, ਮੈਨੂੰ ਇਹ ਸੀ ਵੀ ਚੱਲ ਅੱਜ ਕਿਹੜਾ ਇਹਨੇ ਕੰਮ ਤੇ ਜਾਣਾ ਆ, ਉਹਦਾ ਕਰਕੇ 2 ਕੁ ਮਿੰਟ ਵੱਧ ਲੰਮੇ ਪੈ ਗਈ।
ਜੇ ਇਹਨੇ ਕੰਮ ਤੇ ਨਹੀਂ ਜਾਣਾ, ਇੱਥੇ ਕੋਈ ਕੰਮ ਹੈ ਨਹੀਂ? ਉਹ ਡੰਗਰ ਵਿਚਾਰੇ ਭੁੱਖੇ ਬੱਝੇ ਆ, ਉਹਨਾਂ ਨੂੰ ਉੱਠ ਕੇ ਤੇ ਪੱਠੇ ਪਾਵੇ, ਨਾਲੇ ਪਾਣੀ ਪੂਣੀ ਡਾਵੇ ਉਹਨਾਂ ਨੂੰ।
ਨਹੀਂ, ਮੈਂ ਤੈਨੂੰ ਕਹਿਣ ਡਈ ਆ, ਚੱਲ ਜਾ ਕਰਨ, ਕਰ ਤੂੰ ਜਾ ਕੇ।
ਚਲੋ ਕੋਈ ਗੱਲ ਨਹੀਂ ਦੀਦੀ, ਮੈਂ
ਜਾ ਵੇਖ ਲੈ ਕੰਮ।
ਇੱਥੇ ਨਹੀਂ ਗਾ ਇੰਨੇ ਵਜੇ ਤੱਕ ਸੁੱਤਿਆ ਸਰਨਾ ਹੈਗਾ, ਠੀਕ ਆ ਨਾ?
ਨਹੀਂ ਨਹੀਂ ਮਾਮੀ ਜੀ, ਮੈਂ ਕਿਹਾ ਇਹਨੂੰ ਲੱਗਾ ਕਰਨ ਜਾ ਕੇ, ਕੋਈ ਨਹੀਂ ਕਰਾ ਦਿੰਦਾ ਵਾ।
ਜੇ ਖਾਣਾ ਵਾ ਨਾ ਤੇ ਕੰਮ ਵੀ ਕਰਨਾ ਹੀ ਪੈਣਾ ਵਾ। ਕੱਲ ਤੋਂ ਮਨੇਰੇ ਉੱਠਿਆ ਕਰੋ, ਉੱਠ ਕੇ ਤੇ ਕੰਮ ਕਰਿਆ ਕਰੋ ਦੋਵੇਂ ਜਾਣੇ। ਮੇਰੇ ਕੋਲ ਨਹੀਂ ਵੇਲਿਆਂ ਨੂੰ ਪਕਾ ਕੇ ਤੇ ਖਵਾਲੀਆਂ ਜਾਂਦੀਆਂ।
ਕੋਈ ਨਹੀਂ, ਮੈਨੂੰ ਦੱਸ ਦਿਓ ਕਿਹੜਾ ਕੰਮ ਕਰਨਾ, ਮੈਂ ਕੋਈ ਨਹੀਂ ਕਰਾ ਦਿੰਦੀ।
ਤੇ ਬਾਕੀ ਉਹਨੂੰ ਕਹਿ ਦੀਂ ਵੀ ਹੁਣ ਤੇ ਮਾਮੇ ਆਪਣੇ ਦੇ ਕੱਪੜੇ ਪਾ ਲਏ ਆ ਨਾ, ਤੇ ਮੁੜ ਕੇ ਇਹ ਕੰਮ ਨਾ ਕਰੇ। ਨਵੇਂ ਉਹਦੇ ਕੱਪੜੇ ਆ, ਸਾਰੇ ਇਹਨੇ ਖਰਾਬ ਕਰਕੇ ਰੱਖ ਦੇਣੇ ਆ।
ਮਾਮੀ ਜੀ, ਉਹ ਤਾਂ ਨਹੀਂ ਵਿਚਾਰਾ ਪਾਉਂਦਾ, ਉਹ ਤਾਂ ਨਾਨੀ ਨੇ ਕੱਢ ਕੇ ਲਿਆ ਕੇ ਤੇ ਦੇ ਦਿੱਤੇ ਉਹਨਾਂ ਨੂੰ, ਤਾਂ ਕਰਕੇ ਪਾ ਲਏ ਉਹਨਾਂ ਨੇ।
ਕੋਈ ਗੱਲ ਨਹੀਂ, ਮੈਨੂੰ ਲੱਗਦਾ ਉਹਨੂੰ ਜਿੰਦਾ ਲਾਉਣਾ ਹੀ ਪੈਣਾ ਵਾ। ਲਾਉਣੀ ਆ ਮੈਂ। ਨਵੇਂ ਨਵੇਂ ਕੱਢ ਕੇ ਤੇ ਪਾਉਣ ਡੇ, ਜਿੱਦਾਂ ਉੱਥੇ ਨਵੇਂ ਪਾਉਂਦੇ ਰਹੇ ਆ ਬੜੇ ਕੇ ਟੌਰ ਕੱਢਿਆ ਕਿੱਦਾਂ।
ਹਾਲੇ ਦਿਨ ਚੜ੍ਹਿਆ ਹੀ ਆ ਤੇ ਪੈਂਦੇ ਹੀ ਬਸ ਡਹਿ ਪਏ ਆ। ਦੱਸ ਉੱਠ ਕੇ ਹੁਣ ਕੰਮ ਤੇ ਕਰਨਾ ਸੀ, ਲੱਗੇ ਤੇ ਹੈਗੇ ਸੀ ਕਰਨ। ਉਹਨੂੰ ਕਹਿਣ ਤੇ ਡਈ ਆ ਵੀ ਚੱਲ ਜਾ ਕੇ ਤੇ ਤੂੰ ਹੀ ਵੇਖ ਲਾ। ਹੱਦ ਹੀ ਕਰਨੀ ਮਾਮੀ ਨੇ ਨਾ, ਗੱਲਾਂ ਕਰ ਕਰਕੇ ਨਾ ਰੋਜ਼ ਦਿਹਾੜੀ ਇਹੋ ਸਿਰ ਖਾਂਦੀ ਰਿਹਾ ਕਰਨਾ ਵੇਖੀਂ। ਇਹ ਆ ਕਿ ਆਪਣੇ ਘਰ ਤੇ ਹੈਗੇ ਸੀ ਨਾ, ਭਾਵੇਂ ਠੰਡੀ ਖਾਂਦੇ ਸੀ, ਭਾਵੇਂ ਜਿੱਦਾਂ ਮਰਜ਼ੀ ਖਾਂਦੇ ਸੀ। ਚੱਲ ਕਿ ਆਰਾਮ ਨਾਲ ਇਹ ਗੱਲਾਂ ਤੇ ਨਹੀਂ ਸੁਣਨ ਨੂੰ ਮਿਲਦੀਆਂ। ਐਵੇਂ ਨਾਨੀ ਲੈ ਆਈ ਆ ਸਾਨੂੰ ਇੱਥੇ।
ਰਮਨ ਭੈਣ ਘਰੇ ਹੀ ਆ? ਆ ਜਾਓ, ਆ ਜਾਓ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਮਾਂ ਚਾਦਰਾਂ ਬਦਲਣ ਡਈ ਆ ਤੂੰ ਤੇ।
ਆਹੋ, ਬਹਿ ਜਾਓ।
ਆਉਣਾ ਸੀ ਕਿਸੇ ਨੇ?
ਨਹੀਂ ਨਹੀਂ, ਆਉਣਾ ਕਿੰਨੇ ਸੀ? ਉਦਾਂ ਹੀ ਤੁਹਾਨੂੰ ਪਤਾ ਗਰਮੀ ਦੇ ਵਿੱਚ ਪਸੀਨੇ ਦੇ ਨਾਲ ਝੱਟ ਹੀ ਹੋਰ ਤਰ੍ਹਾਂ ਦੀਆਂ ਹੋ ਜਾਂਦੀਆਂ ਵਾ। ਪਾਣੀ ਲਿਆਵਾਂ?
ਦੂਜੇ ਤੀਜੇ ਦਿਨ। ਨਹੀਂ ਨਹੀਂ, ਪਾਣੀ ਨਹੀਂ ਗਾ ਪੀਣਾ ਮੈਂ।
ਦੂਜੇ ਤੀਜੇ ਦਿਨ ਬਦਲ ਲਓ ਤੇ ਫੇਰ ਵਧੀਆ ਵਾ।
ਉਹੀ ਗੱਲ ਵਾ, ਹੁਣ ਪਸੀਨਾ ਜਿਹਾ ਆਉਂਦਾ ਵਾ ਨਾ।
ਆਹੋ।
ਹੋਰ ਸੁਣਾਓ, ਕੀ ਕਰਦੇ ਆਏ?
ਕਰਨਾ ਕੁਰਨਾ ਕੀ, ਉਹੀ ਘਰ ਦੇ ਕੰਮ।
ਹਾਂ।
ਤੇ ਇਹ ਆਏ ਸੀਗੇ ਜੇ ਬੰਬੀ ਤੋਂ, ਤੇ ਇਹਨਾਂ ਨੂੰ ਕਹਿ ਕੇ ਆਈ ਆ ਵੀ ਮੈਂ 5 ਮਿੰਟਾਂ 'ਚ ਬਸ ਆ ਗਈ, ਤੇ ਆਂਦੇ ਐਵੇਂ ਬਹੁਤਾ ਚਿਰ ਨਾ ਲਾ ਦੀ।
ਅੱਛਾ। ਅੱਛਾ ਅੱਛਾ।
ਆਹੋ, ਬਹਿ ਨਾ ਰਵੀ, ਛੇਤੀ ਆ ਜੀ।
ਚੱਲ ਫਿਰ ਕੀ ਹੈ, ਜਿੱਥੇ ਜਾਣਾ ਫਿਰ ਘੜੀ ਲੱਗ ਹੀ ਜਾਂਦੀ ਉੱਥੇ।
ਹੋਰ ਉਦਣ ਮੈਂ ਗੱਲ ਜੋ ਕੀਤੀ ਸੀਗੀ ਤੇ ਤੂੰ ਮੈਨੂੰ ਕਿਹਾ ਸੀ ਵੀ ਚੱਲ ਜੇ ਹੋਊ ਕੁੜੀ ਕੋਈ ਚੰਗੀ ਤੇ ਦੱਸ ਪਾਇਓ।
ਹਾਂ ਹਾਂ, ਕਿਹਾ ਸੀ ਮੈਂ।
ਤੇ ਮੇਰੇ ਪੇਕੇ ਹੀ ਆ ਕੁੜੀ।
ਅੱਛਾ।
ਤੇ ਕੁੜੀ ਆਈਲਟਸ ਕੀਤੀ ਆ।
ਠੀਕ ਆ।
6.5 ਬੈਂਡ ਆਏ ਆ ਕੁੜੀ ਦੇ, ਤੇ ਕੁੜੀ ਤੇ ਹੱਥ ਲਾਇਆ ਮੈਲੀ ਹੁੰਦੀ, ਏਡੀ ਸੋਹਣੀ ਆ।
ਅੱਛਾ।
ਠੀਕ ਵਾ ਨਾ, ਸਾਡੇ ਸ਼ਰੀਕੇ 'ਚ ਹੀ ਆ।
ਠੀਕ ਠੀਕ ਆ।
ਤੇ ਕਿਤੇ ਉੱਚੀ ਲੰਮੀ ਜਵਾਨ ਸੋਹਣੀ ਕੁੜੀ ਆ।
ਅੱਛਾ।
ਕਿਤੇ ਪਿੰਡ ਖਲੋ ਖਲੋ ਕੇ ਵੇਖਿਆ ਕਰੂਗਾ ਜਿੱਦਣ ਕਿਤੇ ਵਿਆਹ ਹੋ ਗਿਆ ਹੈ। ਜਿੱਦਾਂ ਲਵਲੀ ਜਵਾਨ ਆ ਨਾ ਤੁਹਾਡਾ, ਉਦਾਂ ਹੀ ਕੁੜੀ ਜਵਾਨ ਆ।
ਹਾਂ ਹਾਂ। ਚੱਲ ਸਾਨੂੰ ਚਾਹੀਦੀ ਵੀ ਇਦਾਂ ਦੀ ਸੀ।
ਆਹੋ, ਉਹਦੇ ਮੋਢਿਆਂ ਤੋਂ ਤਾਂਹ ਹੋਣੀ ਆ।
ਹਾਂ, ਚੱਲ ਵਧੀਆ ਵਾ, ਜੋੜੀ ਸੋਹਣੀ ਬਣ ਜੂਗੀ।
ਹਾਂ, ਬੜੀ ਸੋਹਣੀ ਜੋੜੀ ਬਣਨੀ ਆ।
ਹਾਂ।
ਤੇ ਮੈਂ ਵੀ ਉਹਨਾਂ ਨੂੰ ਦੱਸਿਆ ਸੀ, ਮੈਂ ਕਿਹਾ ਏਦਾਂ ਕਰਕੇ ਮੁੰਡਾ ਸਾਡਾ ਆਪਣਾ ਹੀ ਆ ਤੇ ਜਵਾਨ ਵਾ ਮੁੰਡਾ ਤੇ ਸੋਹਣਾ ਵਾ।
ਅੱਛਾ ਅੱਛਾ।
ਤੇ ਆਂਦੇ ਸੀ ਵੀ ਸਾਨੂੰ ਵੀ ਸਿਰਫ ਇਦਾਂ ਦਾ ਹੀ ਚਾਹੀਦਾ ਵਾ।
ਹਾਂ।
ਤੇ ਬਾਕੀ ਕਹਿੰਦੇ ਅੱਧੇ ਪੈਸੇ ਅਸੀਂ ਲਾ ਦਾਂਗੇ ਤੇ ਅੱਧੇ ਪੈਸੇ ਉਹ ਲਾ ਦੇਣ।
ਚੱਲ ਕੋਈ ਨਹੀਂ, ਜਦੋਂ ਧੀ ਪੁੱਤ ਨੂੰ ਘੱਲਣਾ ਵਾ ਤਾਂ ਫਿਰ ਉਹਦੇ ਲਾਉਣੇ ਪੈਣੇ ਆ, ਹਨਾ।
ਉਹੀ ਗੱਲ ਆ ਨਾ। ਤੇ ਗਾੜੀ ਮੈਂ ਕਿਹਾ ਚੱਲ ਮੈਂ ਤੁਹਾਨੂੰ ਦੱਸ ਕੇ ਆਉਣੀ ਆ।
ਚੱਲ ਕੋਈ ਨਹੀਂ, ਤੁਸੀਂ ਗੱਲ ਕੀਤੀ ਆ ਤੇ ਮੈਂ ਆਉਂਦੇ ਆ ਨਾ ਪਿਓ ਪੁੱਤ, ਫਿਰ ਇਹਨਾਂ ਨਾਲ ਕਰਨੀ ਆ ਸਲਾਹ।
ਹਾਂ।
ਤੇ ਕੋਈ ਨਹੀਂ, ਮੈਂ ਫਿਰ ਤੁਹਾਨੂੰ ਦੱਸ ਦੂੰਗੀ ਜਿੱਦਾਂ ਵੀ ਹੋਊਗਾ।
ਅੱਛਾ।
ਵੀ ਕਰਨਾ ਹੀ ਆ ਹੁਣ, ਜਦੋਂ ਧੀ ਪੁੱਤ ਜਵਾਨ ਹੋਵੇ ਤੇ ਕਰੀਦਾ ਹੀ ਆ, ਇਹਦੇ ਵਿੱਚ ਕਿਹੜੀ ਗੱਲ ਵਾ?
ਚੱਲ ਕੋਈ ਨਹੀਂ। ਹੂੰ।
ਭੈਣ ਭਰਾਵਾਂ ਨੂੰ ਕਹੀਦਾ ਹੀ ਆ ਵੀ ਵੇਖਿਓ ਜੇ ਕਿਤੇ ਚੰਗਾ ਰਿਸ਼ਤਾ ਹੋਊ ਤਾਂ ਦੱਸ ਪਾਇਓ ਸਾਨੂੰ।
ਆਹੋ, ਪਹਿਲਾਂ ਤੇ ਮੇਰਾ ਨਹੀਂ ਧਿਆਨ, ਤੇ ਉਦਣ ਜਿੱਦਣ ਕਿਹਾ ਜੋ ਵੀ ਇਦਾਂ ਕਰਕੇ ਵੀ ਅਸੀਂ ਕਰਨਾ ਵਾ ਹੁਣ, ਤਾਂ ਕਰਕੇ ਫਿਰ ਮੈਂ ਕੀ ਮਾਰੀ ਝਾਤੀ ਮਾਰੀ ਤੇ ਮੇਰੇ ਪੇਕਿਆਂ 'ਚ ਕੁੜੀ ਲੱਭ ਗਈ ਏਡੀ ਸੋਹਣੀ।
ਹਾਂ ਹਾਂ ਹਾਂ। ਚੱਲ ਵਧੀਆ ਵਾ।
ਆਹ।
ਨਾਲੇ ਭੈਣ ਜੀ ਗੱਲ ਇਹ ਵੀ ਰਿਸ਼ਤੇਦਾਰਾਂ ਦੇ ਵਿੱਚ ਹੋਵੇ ਨਾ, ਅਗਲੀ ਨੂੰ ਵੀ ਕੋਈ ਸ਼ਰਮ ਹਜਾ ਹੋਊਗਾ ਵੀ ਰਿਸ਼ਤੇਦਾਰਾਂ 'ਚ ਆ, ਜੇ ਮੈਂ ਕੋਈ ਗੱਲਬਾਤ ਕੀਤੀ ਤੇ ਮੇਰੇ ਪੇਕੇ ਦੱਸਣਗੇ, ਹਨਾ।
ਹਾਂ। ਬਿਲਕੁਲ। ਹਾਂ। ਨਹੀਂ ਨਹੀਂ, ਚੰਗੇ ਭਲੇ ਖਾਨਦਾਨੀ ਬੰਦੇ ਆ, ਨਾਲੇ ਮੇਰੇ ਪੇਕਿਆਂ ਚੋਂ ਆ, ਸਾਡੇ ਸ਼ਰੀਕੇ ਦੇ ਵਿੱਚੋਂ ਤਾਂ ਹੈ, ਕਿਹੜੀ ਦੂਰ ਦੀ ਗੱਲ ਵਾ ਕੋਈ।
ਉਹੀ ਨਾ। ਆ ਉਹੀ ਗੱਲ ਆ ਕਿ ਡਰ ਹੁੰਦਾ ਅਗਲੇ ਨੂੰ ਵੀ ਇਹਨਾਂ ਨੂੰ ਵੀ ਪਤਾ ਲੱਗੂ ਜੇ ਮੈਂ ਇੱਥੇ ਕੋਈ ਗੱਲ ਕੀਤੀ ਉਦਾਂ ਦੀ ਤੇ ਤੇ ਉੱਥੇ ਵੀ ਮੇਰੇ ਮਾਂ ਪਿਓ ਦੀ ਬੇਇੱਜ਼ਤੀ ਹੋਊਗੀ।
ਆਹੋ। ਹੋਰ ਸਹੀ ਗੱਲ ਵਾ। ਹਾਂ।
ਤੇ ਮੈਂ ਵੀ ਇਹੋ ਹੀ ਚਾਹੁੰਦੀ ਹਾਂ ਵੀ ਰਿਸ਼ਤੇਦਾਰਾਂ 'ਚ ਹੀ ਹੋ ਜੇ।
ਨਹੀਂ। ਹੂੰ, ਨਹੀਂ ਤੂੰ ਕੁੜੀ ਵੱਲੋਂ ਬੇਫਿਕਰ ਹੋ ਜਾ, ਕੁੜੀ ਤੇ ਬਹੁਤ ਵਧੀਆ, ਸੋਹਣੀ ਵੀ ਰੱਜ ਕੇ ਆ ਤੇ ਕੰਮ ਵੀ ਸਾਰਾ ਕਰ ਲੈਂਦੀ ਆ।
ਤੇ ਨਹੀਂ ਨਹੀਂ, ਮੈਂ ਤਾਂ ਤੁਹਾਡੇ ਸਿਰ ਤੇ ਹੀ ਕਰਨਾ ਵਾ ਵੀ ਤੁਸੀਂ ਵੇਖੀ ਆ, ਤੁਸੀਂ ਪਰਿਵਾਰ ਨੂੰ ਜਾਣਦੇ ਜੇ, ਮੈਂ ਕਿਹੜੀ ਉਹਨਾਂ ਨੂੰ ਜਾਣਦੀ?
ਹਾਂ।
ਜਿੱਦਾਂ ਤੁਸੀਂ ਕਹਿੰਦੇ ਜੇ ਉਦਾਂ ਹੀ ਠੀਕ ਵਾ।
ਨਹੀਂ ਨਹੀਂ, ਕੋਈ ਨਹੀਂ, ਤੁਹਾਨੂੰ ਵੀ ਖੜਾਂਗੇ, ਘਰ ਬਾਰ ਵਿਖਾਲ ਕੇ ਲਿਆਵਾਂਗੇ, ਕੁੜੀ ਨੂੰ ਝਾਤੀ ਮਰਵਾ ਕੇ ਲਿਆਵਾਂਗੇ, ਏਦਾਂ ਥੋੜੀ ਕਰ ਦੇਣਾ ਵਾ।
ਚੱਲ ਭੈਣ ਜੀ ਕੋਈ ਨਹੀਂ, ਘਰ ਬਾਰ ਅਸੀਂ ਕੀ ਵੇਖਣਾ ਵਾ। ਤੇ ਕੁੜੀ ਦੀ ਪਹਿਲਾਂ ਤੁਸੀਂ ਫੋਟੋ ਸਾਨੂੰ, ਮੈਂ ਲਵਲੀ ਨੂੰ ਪੁੱਛ ਲੈਣੀ ਆ, ਮੰਗਵਾ ਦਿਓ, ਪਹਿਲਾਂ ਫੋਟੋ ਵੇਖ ਲਾਂਗੇ, ਹਨਾ।
ਚੱਲ ਫਿਰ ਵੀ। ਆਹੋ, ਕੋਈ ਨਹੀਂ, ਲਵਲੀ ਨਾਲ ਸਲਾਹ ਕਰ ਲਓ ਤੇ ਮੈਨੂੰ ਦੱਸ ਦਿਓ ਤੇ ਮੈਂ ਫੋਟੋ ਉਸੇ ਟਾਈਮ ਪਾ ਦੇਣੀ ਆ।
ਹਾਂ। ਕੋਈ ਗੱਲ ਨਹੀਂ।
ਠੀਕ ਆ ਨਾ?
ਤੇ ਉਹ ਵੀ ਕੁੜੀ ਵੀ ਬਾਹਰ ਜਾਣ ਦੀ ਚਾਹਵਾਨ ਹੋਣੀ ਆ ਨਾ।
ਆਹ, ਇਸੇ ਕਰਕੇ ਤੇ ਕੁੜੀਆਂ ਪੜ੍ਹ ਲੈਂਦੀਆਂ ਜ਼ਿਆਦਾ ਹੈ, ਤੇ ਹੁਣ ਨੰਬਰ ਨੰਬਰ ਵੀ ਲਏ ਆ, ਪਤਾ ਵੀ ਉਹ ਵੀ ਬਥੇਰੀ ਮਿਹਨਤ ਕਰਨੀ ਪੈਂਦੀ ਹੈ।
ਹਾਂ। ਆਹ ਇਹ ਤੇ ਹੈ ਹੀ ਆ।
ਤੇ ਚੱਲ ਮਾਂ ਪਿਓ ਦਾ ਇਰਾਦਾ ਹੋਊਗਾ ਵੀ ਕੁਵਾਰੀ ਕੀ ਘੱਲਣੀ, ਵਿਆਹ ਕੇ ਘੱਲਾਂਗੇ।
ਆਹ ਸਮੇਂ ਨਹੀਂ ਭੈਣ ਜੀ ਚੰਗੇ, ਸਮਿਆਂ ਦਾ ਮਾਂ ਪਿਓ ਨੂੰ ਡਰ ਲੱਗਦਾ ਵਾ।
ਆਹੋ। ਹੋਰ ਜਿਹੜੇ ਚੰਗੇ ਘਰਾਂ ਦੇ ਤੇ ਇਹੋ ਸੋਚਦੇ ਆ।
ਇਹੋ ਸੋਚਦੇ ਆ।
ਤੇ ਹੁਣ ਮੈਨੂੰ ਇਹ ਆ ਵੀ ਚੱਲ ਆਪਣਾ ਲਵਲੀ ਵੀ ਚੰਗਾ ਵਾ ਤੇ ਆਪਣੇ ਘਰ ਵਿੱਚ ਹੀ ਆ ਜਾਏ ਏਡੀ ਵਧੀਆ ਕੁੜੀ, ਹੈਂ।
ਨਹੀਂ, ਤੁਹਾਨੂੰ ਪਤਾ ਹੀ ਆ ਵੀ ਕਿੱਦਾਂ ਦਾ, ਨਾ ਕਿਤੇ ਇਹਨੇ ਜਾਣਾ, ਨਾ ਕਿਤੇ ਆਉਣਾ ਲੋੜ ਤੋਂ ਵੱਧ।
ਤਾਂ ਹੀ ਨਾ, ਤਾਂ ਹੀ ਦੱਸ ਪਾਉਣ ਡਈ ਵੀ ਲਾਂਭੇ ਵਾਲੀ ਗੱਲ ਨਹੀਂ ਗੀ ਕੋਈ ਵੀ।
ਬਸ, ਬਸ।
ਹੈਂ, ਮੇਰੀ ਵੀ ਸੋਭਾ ਹੋਊ ਮੇਰੇ ਪੇਕਿਆਂ ਦੇ ਵਿੱਚ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਆਹੋ।
ਤੇ ਨਾਲੇ ਭੈਣ ਭਰਾ ਹੀ ਕਰਾਉਂਦੇ ਹੁੰਦੇ ਆ।
ਹੋਰ, ਇਹੋ ਤਾਂ ਹੀ ਮੈਂ ਕਹਿਣ ਡਈ ਆ।
ਤੇ ਕੋਈ ਨਹੀਂ, ਮੈਂ ਕਰਕੇ ਨਾ ਸਲਾਹ, ਆਉਂਦੇ ਆ ਬਾਹਰੋਂ ਤੇ ਫਿਰ ਦੱਸਦੀ ਆ ਵੀ ਕੀ ਆਂਦੇ ਆ।
ਹਾਂ। ਦੱਸ ਦਿਓ ਫਿਰ, ਹੈਂ।
ਕੋਈ ਨਹੀਂ, ਮੈਂ ਆਉਂਗੀ ਘਰ ਤੇ ਮੈਂ ਨਹੀਂ, ਨਹੀਂ, ਮੈਂ ਚਾਹ ਬਣਾਉਂਦੀ ਆ, ਚਾਹ ਪੀ ਕੇ ਜਾਣਾ, ਏਦਾਂ ਨਹੀਂ ਜਾਣਾ।
ਆਹੋ, ਚੰਗਾ ਫਿਰ ਮੈਂ ਚਾਹ ਨਹੀਂ ਮੈਂ ਪੀਣੀ, ਮੈਨੂੰ ਤੇ ਅੱਗੇ ਗੁੱਸੇ ਹੋਣ ਡੇ, ਆਂਦੇ ਜਦੋਂ ਤੂੰ ਜਾਨੀ ਆ ਨਾ ਉੱਥੇ, ਉੱਥੇ ਡੇਰਾ ਲਾ ਕੇ ਬਹਿ ਜਾਨੀ ਹੁੰਨੀ ਆ।
ਹਾਏ ਹਾਏ, ਫਿਰ ਕੀ ਹੋ ਗਿਆ? ਝੱਟ ਹੀ ਚਾਹ ਬਣ ਜਾਣੀ ਆ।
ਬੰਬੀ ਤੋਂ ਆਏ ਆ ਤੇ ਉਹਨਾਂ ਨੇ ਆਣ ਕੇ ਚਾਹ ਪੀਣੀ ਹੁੰਦੀ ਆ ਤੇ ਮੈਂ ਤੇ ਲਾਹ ਹੀ ਤੱਕਿਆ ਵੀ ਚੱਲ ਘਰ ਆ ਗਏ ਆ ਤੇ ਮੈਂ 2 ਮਿੰਟ ਬਸ ਹੋ
ਹਾਏ ਹਾਏ, ਤੁਸੀਂ ਤਾਂ ਜਦੋਂ ਆਉਂਦੇ ਕਾਹਲੀ ਵਿੱਚ ਹੀ ਆਉਂਦੇ ਆ।
ਨਹੀਂ, ਨਹੀਂ,
ਹਾਏ ਮੈਨੂੰ ਕਾਹਲੀ, ਕਾਹਲੀ, ਚਾਹ ਝੱਟ ਬਣ ਜਾਣੀ।
ਉਹ ਨਹੀਂ, ਰਿਸ਼ਤਾ ਹੋ ਜਾਣਾ ਵਾ ਨਾ, ਫਿਰ ਬਹਿ ਕੇ ਬਰਫੀ ਵੀ ਖਾਵਾਂਗੇ ਤੇ ਚਾਹ ਵੀ ਪੀਵਾਂਗੇ।
ਹਾਂ। ਨਹੀਂ, ਨਹੀਂ, ਉਹ ਤਾਂ ਫਿਰ ਖਵਾਲਣੀ ਆ।
ਚੰਗਾ, ਫਿਰ ਮੈਂ ਚੱਲਦੀ ਹਾਂ ਹੁਣ।
ਚਲੋ ਠੀਕ ਆ, ਚੰਗਾ।
ਚੰਗਾ।
ਚੱਲ, ਦੱਸ ਤੇ ਇਹਨੇ ਚੰਗੀ ਪਾਉਣੀ ਆ, ਇਹਦਾ ਪਰਿਵਾਰ ਚੰਗਾ ਵਾ ਉੱਥੇ ਵੀ, ਤੇ ਆਂਦੀ ਆ ਵੀ ਮੇਰੇ ਪਰਿਵਾਰ ਵਿੱਚੋਂ ਹੀ ਆ। ਚੱਲ ਲਵਲੀ ਆਉਂਦਾ ਨਾ, ਉਹਦੇ ਨਾਲ ਕਰਦੀ ਆ ਗੱਲ, ਰਿਸ਼ਤਾ ਤੇ ਕਰਨਾ ਹੀ ਆ, ਚੰਗਾ ਹੋ ਜੂ ਤੇ ਵਧੀਆ ਗੱਲ ਵਾ। ਚੱਲ ਕੁੜੀ ਵੀ ਆਂਦੀ ਧੀਰੀ ਆ, ਮੇਰੀ ਵੀ ਜਾਨ ਸੌਖੀ ਰਹੂਗੀ ਇੰਨੇ ਵਿੱਚ।
ਕਿੱਦਾਂ ਚੌਣਾ ਵੀ ਪਿਆ ਵਾ ਕਿਤੇ, ਹੈ ਹੀ ਨਹੀਂ ਮਾਸਾ ਜਿੰਨਾ।
ਮਾਮੀ ਜੀ, ਕਿਹੜਾ ਕੰਮ ਕਰਨਾ, ਦੱਸ ਦਿਓ ਮੈਨੂੰ।
ਨਹੀਂ, ਕੰਮ ਵੀ ਮੈਨੂੰ ਦੱਸਣਾ ਪਊਗਾ ਵੀ ਕੀ ਕਰਨਾ?
ਚੱਲ ਦੱਸ ਦਿਓ ਹੁਣ, ਮੈਨੂੰ ਕੀ ਪਤਾ ਵਾ ਵੀ ਤੁਸੀਂ ਕਿਹੜਾ ਕੰਮ ਕਰਨਾ, ਕਿਹੜਾ ਨਹੀਂ।
ਮੈਂ ਸਵੇਰ ਦੀ ਇੱਧਰ ਲੱਗੀ ਆ, ਲੰਗਰ ਪਕਾਉਣ ਵਾਲਾ ਅਜੇ, ਉਹ ਵੀ ਸਿਆਪਾ ਮੈਨੂੰ ਹੀ ਕਰਨਾ ਪੈਣਾ। ਤੇ ਤੂੰ ਏਦਾਂ ਕਰ, ਇੱਥੇ ਝਾੜੂ ਪਿਆ ਈ ਓ, ਫੜ ਕੇ ਤੇ ਉਹ ਲਾ ਤੇ ਨਾਲੇ ਪੋਚੇ ਲਾ ਲਾ। ਮੈਂ ਓਨਾ ਚਿਰ ਇੱਧਰ ਲੰਗਰ ਪਕਾ ਲੈਨੀ ਆ। ਤੇ ਉਹਨੂੰ ਵੀ ਕਹਿ ਵੀ ਜਾ ਕੇ ਤੇ ਉਹਨਾਂ ਨੂੰ ਪੱਠੇ ਪੁੱਠੇ ਪਾਵੇ।
ਕੋਈ ਨਹੀਂ, ਕਰ ਲੈਂਦਾ ਮਾਮੀ, ਉਹ ਵੀ ਡਿਆ ਵਾ ਵੇਖੋ ਕਰਨ। ਕੋਈ ਨਹੀਂ, ਮੈਂ ਲਾ ਦਿੰਦੀ ਝਾੜੂ।
ਇਹ ਨਹੀਂ ਆ 12 ਵਜੇ ਤੱਕ ਪਏ ਰਹੇ, ਸੁੱਤੇ ਰਹੇ ਅਰਮਾਨ ਦੇ ਨਾਲ, ਤੇ ਮਾਮੀ ਪਕਾ ਪਕਾ ਕੇ ਤੇ ਤੁਹਾਨੂੰ ਦੇਈ ਜਾਵੇ ਤੇ ਖਵਾਲੀ ਜਾਵੇ। ਨੀ ਮੇਰੀ ਸੁਣ ਗੱਲ ਨਾਲੇ, ਆਹ ਜਿਹੜੇ ਟੌਰ ਟਾਰ ਵਾ ਨਾ, ਇਹ ਕੱਢਣੇ ਛੱਡ ਦੇ। ਇਹ ਉੱਥੇ ਹੀ ਕੱਢ ਲੈਂਦੀ ਸੀ, ਇੱਥੇ ਨਹੀਂ ਇਹ ਕੰਮ ਚੱਲਣਾ। ਮੈਂ ਆਂਢ ਗੁਆਂਢ ਕੋਲ ਗੱਲਾਂ ਨਹੀਂ ਕਰਾਉਣੀਆਂ ਵੀ ਉਹਨਾਂ ਦੀ ਕੁੜੀ ਆਈ ਆ ਤੇ ਐ ਰਹਿੰਦੀ ਆ ਉਹ ਬਣ ਤਣ ਕੇ। ਇਹ ਥੋੜਾ ਜਿਹਾ ਘੱਟ ਕੱਢਿਆ ਕਰ।
ਕਾਹਦਾ ਟੌਰ ਕੱਢਿਆ? ਬਸ ਇੱਕ ਸੂਟ ਹੀ ਪਾ ਲਿਆ, ਹੋਰ ਮੈਂ ਕੀ ਕੀਤਾ ਵਾ?
ਸੂਟ ਵੀ ਜਿਹੜੇ ਇਹੋ ਜਿਹੇ ਆ ਨਾ, ਉਹਨਾਂ ਨੂੰ ਰੱਖ ਛੱਡ, ਕੋਈ ਮਾੜੇ ਮੋਟੇ ਪਾ ਲਿਆ ਕਰ। ਬਥੇਰੇ ਪਏ ਹੋਣੇ ਆ ਮੇਰੇ, ਮੈਂ ਕੱਢ ਕੇ ਤੇ ਦੇ ਦਿੰਨੀ ਆ ਤੈਨੂੰ, ਉਹ ਪਾਇਆ ਕਰ, ਹਾਂ ਨਾ ਪਾਇਆ ਕਰ। ਐਨ ਸਿੰਪਲ ਜਿਹੀ ਬਣ ਕੇ ਰਿਹਾ ਕਰ।
ਚਲੋ ਠੀਕ ਆ ਮੰਮੀ, ਜਿੱਦਾਂ ਕਹਿੰਦੇ।
ਨਾਨੀ ਤੁਹਾਡੀ ਨੇ ਨਹੀਂ ਤੁਹਾਨੂੰ ਕੁਛ ਵੀ ਕਹਿਣਾ ਹੈਗਾ, ਉਹਨੂੰ ਤੇ ਹੈ ਹੀ ਨਹੀਂ ਆ ਮਾਸਾ ਜਿੰਨਾ ਵੀ ਮੈਂ ਇਹਨਾਂ ਨੂੰ ਕੋਈ ਅਕਲ ਸਿਖਾ ਛੱਡਾਂ ਜੇ ਮੈਂ ਲੈ ਹੀ ਆਂਦੇ ਆ ਤੇ। ਗੱਲਾਂ ਲੋਕਾਂ ਨੇ ਮੈਨੂੰ ਕਰਨੀਆਂ ਵਾ। ਚੱਲ ਛੇਤੀ ਕਰ ਲੈ ਹੁਣ ਕੰਮ।
ਹੱਦ ਹੀ ਕਰਦੀ ਆ ਕਿਤੇ। ਦੱਸ ਵੀ ਹੁਣ ਸੂਟ ਵੀ ਨਾ ਪਾਵਾਂ? ਇਹ ਤੇ ਕਹਿੰਦੀ ਆ ਕਿ ਬਸ ਜਿੱਦਾਂ ਬਣੀ ਰਹਿੰਦੀ ਆ ਨਾ, ਇਦਾਂ ਹੀ ਬਣੀ ਰਵੇ। ਜੇ ਹੁਣ ਨਹਾ ਧੋ ਕੇ ਸੂਟ ਪਾ ਹੀ ਲਿਆ ਵਾ ਤੇ ਕੀ ਹੋ ਗਿਆ ਵਾ ਭਲਾ? ਕੋਈ ਨਹੀਂ ਹਾਲ ਇਹਦਾ ਵੀ। ਦੱਸ ਇਹ ਲੈ ਕੇ ਦੇਂਦੀ ਆ, ਲੈ ਕੇ ਤੇ ਮੈਂ ਆਪਣੇ ਪਿੰਡੋਂ ਹੀ ਆਈ ਆ। ਉਦਾਂ ਹੀ ਗੱਲਾਂ ਕਰਨ ਦੀ ਆਦਤ ਪਈ ਆ।
ਮੰਮੀ ਜੀ, ਬੈਠੇ ਜੇ?
ਬੈਠੀ ਆ ਪੁੱਤ, ਤੈਨੂੰ ਹੀ ਉਡੀਕਣ ਡਈ ਹਾਂ।
ਫੋਨ ਆਉਣ ਡਿਆ ਕਿਹਦਾ?
ਫੋਨ ਕਿਹਦਾ ਆਉਣਾ, ਉਦਾਂ ਹੀ ਵੇਖਣ ਡਈ ਹਾਂ, ਕੰਮ ਕੁਮ ਕਰਕੇ ਵਿਹਲੀ ਹੋਈ ਹਾਂ।
ਅੱਛਾ ਅੱਛਾ।
ਤੇ ਕਿੱਥੋਂ ਆਇਆ ਤੂੰ?
ਕੁਛ ਨਹੀਂ, ਮੈਂ ਬੰਬੀ ਤੇ ਗਿਆ ਸੀ।
ਚੱਲ ਸ਼ੁਕਰ ਵਾ ਕਿਤੇ ਮੇਰਾ ਪੁੱਤ ਵੀ ਬਾਹਰ ਜਾਣ ਲੱਗਾ ਹੁਣ।
ਓਏ ਆਹੋ, ਕੱਲ ਤੁਸੀਂ ਹੋਣ ਡੇ ਸੀ ਦੁਆਲੇ ਤੇ ਮੈਂ ਅੱਜ ਹੋ ਹੀ ਆਉਣਾ।
ਨਹੀਂ ਪੁੱਤ, ਬਾਹਰ ਜਾਈਏ ਕਈ ਗੱਲਾਂ ਦਾ ਪਤਾ ਲੱਗਦਾ ਵਾ।
ਓਏ ਆਹੋ, ਇਹ ਤੇ ਹੈ ਹੀ ਆ। ਤੇ ਕਿਉਂ, ਕੋਈ ਕੰਮ ਸੀ ਮੈਨੂੰ ਉਡੀਕਣ ਡੇ ਸੀ?
ਕੰਮ ਕਾਹਦਾ ਸੀ, ਤੇਰੀ ਚਾਚੀ ਆਈ ਸੀ।
ਅੱਛਾ, ਕੀ ਆਂਦੇ?
ਰਿਸ਼ਤੇ ਦੀ ਦੱਸ ਪਾਉਣ ਡਈ ਸੀ।
ਰਿਸ਼ਤੇ ਦੀ ਦੱਸ ਪਾਉਣ ਡਈ?
ਆਹੋ, ਤੇ ਪਰ ਗੱਲ ਇਹ ਕੀ ਉਹ ਵੀ ਕੁੜੀ ਨੇ ਆਈਲੈਟਸ ਕੀਤੀ ਆ।
ਅੱਛਾ।
ਤੇ ਆਂਦੀ ਆ ਵੀ ਜੇ ਤੁਸੀਂ ਖਰਚਾ ਲਾ ਦੋ ਤੇ ਕੁੜੀ ਬਾਹਰ ਚਲ ਜੂਗੀ ਤੇ ਲਵਲੀ ਨੂੰ ਲੈ ਜੂਗੀ। ਤੂੰ ਵੇਖ ਲਾ ਵੀ ਕਿੱਦਾਂ ਵਾ, ਮੰਨਣ ਨੂੰ ਤਿਆਰ ਵਾ ਤੂੰ?
ਉਹ ਮਾਤਾ, ਮੇਰਾ ਤੇ ਨਹੀਂ ਮਨ ਮੰਨਦਾ। ਤੂੰ ਵੀ ਆਪ ਹੀ ਵੇਖ ਲੈ ਨਾ, ਕਿੰਨੇ ਹਾਸੇ ਹੋਣ ਡੇ ਆ ਅੱਗੇ। ਕੁੜੀਆਂ ਉੱਧਰ ਜਾ ਕੇ ਫੋਨ ਹੀ ਨਹੀਂ ਕਰਦੀਆਂ ਮੁੜ ਕੇ। ਹੁਣ 14-15 ਲੱਖ ਲਾ ਕੇ ਉਹਨੂੰ ਘੱਲਣਾ ਵਾ, ਮੁੜ ਕੇ ਅਗਲੀ ਮੁੱਕਰ ਜੂਗੀ ਉੱਥੇ ਜਾ ਕੇ, ਫਿਰ ਕੀ ਕਰਾਂਗੇ?
ਗੱਲ ਤੇ ਤੇਰੀ ਠੀਕ ਆ, ਮੈਂ ਤਾਂ ਉਦਾਂ ਵੀ ਨਹੀਂ ਚਾਹੁੰਦੀ ਵੀ ਤੂੰ ਬਾਹਰ ਜਾਵੇਂ।
ਉਹ ਨਾਲੇ ਮੰਮੀ, ਅਸੀਂ ਬਾਹਰ ਤੇ ਜਾਣਾ ਹੀ ਨਹੀਂ ਆ।
ਪੁੱਤ, ਮੈਂ ਵੀ ਇਹੋ ਸੋਚਣ ਡਈ ਆ ਵੀ ਮੈਂ ਵੀ ਨਹੀਂ ਰਾਜੀ ਤੈਨੂੰ ਬਾਹਰ ਘਲਾਉਣ 'ਚ। ਮੈਨੂੰ ਤੇ ਇਹ ਆ ਵੀ ਇੰਨਾ ਤੂੰ ਪੜ੍ਹਿਆ ਲਿਖਿਆ ਵਾ, ਜੇ ਕਿਤੇ ਇੱਥੇ ਨੌਕਰੀ ਮਿਲ ਜੇ, ਉਹਦੇ ਨਾਲ ਦੀ ਤੇ ਰੀਸ ਨਹੀਂ ਹੈਗੀ। ਸਵੇਰੇ ਜਾਵੇਂਗਾ, ਸ਼ਾਮਾਂ ਨੂੰ
ਇੱਥੇ ਵੀ ਹੈ ਨਹੀਂ ਆ, ਤੁਸੀਂ ਆਪ ਸਿਆਣੇ ਜੇ।
ਉਹ ਚੱਲ ਕੋਈ ਨਹੀਂ, ਕਰਮਾਂ ਦਾ ਕੋਈ ਪਤਾ ਨਹੀਂ ਹੁੰਦਾ, ਮਹਾਰਾਜ ਨੇ ਕਦੋਂ ਬਾਂਹ ਫੜ ਲੈਣੀ ਆਣ ਕੇ।
ਉਦਾਂ ਇਹ ਆ ਵੀ ਚੱਲ ਪੇਪਰ ਪੂਪਰ ਦਿੱਤੇ ਆ ਇੱਕ ਦੋ ਥਾਂ ਮੈਂ, ਵੇਖੋ ਜੇ ਗੱਲ ਬਣ ਜੂਗੀ ਤੇ।
ਤੇ ਮੈਂ ਤਾਂ ਉਹਨੂੰ ਫਿਰ ਨਾ ਮਾੜਾ ਜਿਹਾ ਜਵਾਬ ਦਿੱਤਾ ਸੀ, ਮੈਂ ਕਿਹਾ ਫੇਰ ਵੀ ਮੈਂ ਲਵਲੀ ਨਾਲ ਸਲਾਹ ਕਰਕੇ ਤੈਨੂੰ ਦੱਸੂੰਗੀ। ਮੈਂ ਕਿਹਾ ਹੁਣ ਘਰ ਆਈ ਆ,
ਓਏ ਆਹੋ, ਇਹ ਤੇ ਹੈ ਹੀ ਆ।
ਤੇ ਜੇ ਯਕਦਮ ਹੀ ਜਵਾਬ ਦੇਤਾ ਤੇ ਕਹਿਣਾ ਵੀ ਇਹਦੀ ਆਕੜ ਬੜੀ ਆ।
ਚੱਲ ਤੁਸੀਂ ਆਪ ਹੀ ਕਹਿ ਦਿਓ ਉਹਨੂੰ ਵੀ ਮੁੰਡਾ ਨੀ ਗਾ ਮੰਨਦਾ, ਉਹ ਕਹਿਣ ਡਿਆ ਮੈਂ ਨਹੀਂ ਬਾਹਰ ਜਾਣਾ।
ਹੈ ਉਹ ਗੱਲ ਹੀ ਹੁਣ ਕਹੂੰਗੀ।
ਆਹੋ।
ਵੀ ਉਹ ਆਂਦਾ ਵੀ ਮੈਂ ਇੰਨਾ ਪੜ੍ਹਿਆ ਵਾਂ ਤੇ ਮੈਂ ਇੱਥੇ ਨੌਕਰੀ ਵੇਖਣੀ ਆ।
ਓਏ ਆਹੋ, ਇਹ ਤੇ ਹੈ ਹੀ ਆ। ਉਹ ਨਾਲੇ ਇੱਥੇ ਸਭ ਕੁਝ ਤੇ ਹੈਗਾ ਵਾ।
ਤਾਂ ਹੀ ਮੈਂ ਡਈ ਆ ਪੁੱਤ, ਜਿਹਦੇ ਕੋਲ
ਹੁਣ ਵਿਆਹ ਤੇ ਵੀ ਪੈਸੇ ਲੱਗਣੇ, ਕੁੜੀ ਤੇ ਵੀ ਪੈਸੇ ਲੱਗਣੇ, ਇੰਨੇ ਕਿੱਥੋਂ ਆਉਣੇ? ਰੁੱਖਾਂ ਨਾਲ ਲੱਗੇ ਆ ਪੈਸੇ, ਤੁਸੀਂ ਆਪ ਸਿਆਣੇ ਜੀ।
ਗੱਲ ਤੇ ਇਹ ਆ ਵੀ ਕੁੜੀ ਨੂੰ ਘੱਲ ਵੀ ਦਵੇ, ਪੁੱਤ ਗਾਂਹ ਯਕੀਨ ਥੋੜਾ ਵਾ ਵੀ ਉਹਨੇ ਤੈਨੂੰ ਸੱਦਣਾ ਹੀ ਆ।
ਆਹੋ, ਮੁੜ ਕੇ
ਅਗਲੀਆਂ ਅੱਜ ਇੱਥੇ ਤੇ ਭਲਕੇ ਉੱਥੇ।
ਮੁੜ ਕੇ ਲੋਕੀ ਮਾਂ ਪਿਓ ਨੂੰ ਧੂਈ ਫਿਰਦੇ ਆ ਮਗਰੋਂ, ਉਹਨਾਂ ਨੂੰ ਕੀ ਕਰਾਂਗੇ?
ਨਹੀਂ ਨਹੀਂ, ਮੈਂ ਹੁਣ ਜਵਾਬ ਹੀ ਦੇ ਦੂੰਗੀ। ਮੈਨੂੰ ਇਹ ਸੀ ਵੀ ਤੇਰੇ ਨਾਲ ਨਾ ਗੱਲ ਕਰਨ ਡੈ ਪਏ ਵੀ ਲਵਲੀ ਕਿੱਦਾਂ ਵਾ, ਤੇ ਮੈਂ ਤੈਨੂੰ ਤਾਂ ਦੱਸਿਆ।
ਨਹੀਂ ਨਹੀਂ, ਕੋਈ ਨਹੀਂ, ਜੇ ਮੇਰੇ ਨਾਲ ਕਰਨਗੇ ਵੀ ਤੇ ਮੈਂ ਕਹੂੰਗਾ ਵੀ ਮੈਂ ਨਹੀਂ ਕਰਾਉਣਾ।
ਆ ਤੂੰ ਵੀ ਮੈਂ ਨਹੀਂ ਬਾਹਰ ਜਾਣਾ।
ਆਹੋ। ਤੇ ਡੈਡੀ ਹੋਣਾਂ ਨਾਲ ਕੀਤੀ ਸਲਾਹ ਤੁਸੀਂ?
ਡੈਡੀ ਨਾਲ ਨਹੀਂ ਮੈਂ ਅਜੇ ਕੀਤੀ, ਡੈਡੀ ਨਾਲ ਗੱਲ ਕੀਤੀ ਨੀ ਗੀ।
ਆ ਚੱਲ, ਉਹਨਾਂ ਵੀ ਨਾ ਹੀ ਕਰਨੀ, ਮੈਨੂੰ ਪਤਾ ਉਹਨਾਂ ਦਾ।
ਆਹੋ। ਤੇ ਲਿਆਵਾਂ ਰੋਟੀ ਫਿਰ ਤੇਰੇ ਵਾਸਤੇ ਮੈਂ?
ਕੋਈ ਨਹੀਂ, ਮੈਂ ਖਾ ਲੈਣਾ ਵਾ, ਬੈਠੋ ਤੁਸੀਂ।
ਚੱਲ ਮੈਂ ਪਾ ਦਿੰਦੀ ਰੋਟੀ।
ਕੋਈ ਨਹੀਂ, ਕੋਈ ਨਹੀਂ, ਮੈਂ ਪਾ ਲੈਣਾ ਵਾ, ਰੋਟੀ ਨੂੰ ਕੀ ਆ।
ਚੱਲ।
ਤੇ ਤੁਸੀਂ ਨਾ ਹੀ ਕਰਿਓ ਹੁਣ, ਹਾਂ ਨਾ ਕਰ ਦਿਓ ਕਿਤੇ।
ਕੋਈ ਨਹੀਂ, ਮੈਂ ਨਾ ਕਰ ਦੂੰਗੀ ਉਹਨੂੰ।
ਚੱਲ ਚੰਗਾ, ਇਹਨੇ ਵੀ ਜਵਾਬ ਦੇ ਦਿੱਤਾ। ਉਹ ਹੈ ਵੀ ਇਦਾਂ ਦੀ ਆ, ਰਾਹ ਗਲੀ ਇਹਨੂੰ ਘੇਰ ਕੇ ਖਲੋ ਜਾਣਾ ਸੀ। ਲਵਲੀ, ਕੁੜੀ ਬੜੀ ਸੋਹਣੀ ਆ, ਵੇਖ ਲਾ, ਪੈਸੇ ਲਾ ਦੋ, ਤੈਨੂੰ ਬਾਹਰ ਘੱਲ ਦੋ, ਤੇ ਜੇ ਉਹ ਬਾਹਰ ਗਈ ਤਾਂ ਬਸ ਉਹਦੀ ਹਵਾ ਬਦਲ ਜਾਣੀ ਆ। ਫਿਰ ਤੂੰ ਕੌਣ ਤੇ ਮੈਂ ਕੌਣ? ਫਿਰ ਤੇ ਨਾ ਫੋਨ ਚੁੱਕਦੀਆਂ ਤੇ ਨਾ ਕਰਦੀਆਂ, ਗੱਲ ਖਤਮ।